ਏ 213 ਦਾ ਮਸਲਾ ਪਹਿਲਾਂ ਮੈਂ ਪ੍ਰੈਸ ਕਾਨਫਰੰਸ ਬੋਲਣ ਤੋਂ ਪਹਿਲਾਂ ਇਹ ਤੁਹਾਨੂੰ ਸਾਰਿਆਂ ਨੂੰ ਸਪਸ਼ਟ ਕਰਨਾ ਚਾਹਨਾ ਕਿ ਜਿਹੜੀ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਸ਼੍ਰੀ ਅਕਾਲਤਖਬ ਸਾਹਿਬ ਤੇ ਸੌਂਪੀ ਸੀ ਉਸ ਰਿਪੋਰਟ ਵਿੱਚ ਕਿਦਰੇ ਵੀ ਸਰੂਪ ਲਾਪਤਾ ਦਾ ਜ਼ਿਕਰ ਨਹੀਂਗਾ ਉਹ ਤੋਂ ਇਲਾਵਾ ਇੱਕ 10 ਪੇਜ ਦੀ ਰਿਪੋਰਟ ਸੀ ਵੱਖ-ਵੱਖ ਜਿਹੜੇ ਕਰਮਚਾਰੀਆਂ ਦੇ ਸਬੰਧ ਦੇ ਵਿੱਚ ਉਹ ਵੀ ਵੈਬਸਾਈਟ ਤੇ ਪਈ ਆ ਉਹ ਵੀ ਸਾਰੇ ਦੇਖ ਸਕਦੇ ਆ ਕਿ ਪੰਜਾਬ ਦੀ ਸਰਕਾਰ 222 ਵਿੱਚ ਬੜਗਾਰੀ ਕਾਹੜ ਨੂੰ ਚਮਕਾ ਕੇ ਲੋਕਾਂ ਨੂੰ ਗਮਰਾਹ ਕਰਕੇ ਅਸਲੀਅਤ ਤੋਂ ਓਹਲੇ ਰੱਖ ਕੇ ਛੋਟ ਜਲ ਮੀਡੀਆ ਰਾਹੀਂ ਉਪੋਜ ਵਿੱਚ ਆਈ ਸੀ ਤੇ 4 ਸਾਲ ਤੋਂ ਬਾਅਦ ਅੱਜ ਲੋਕ ਉਹਦੇ ਵੀ ਸਵਾਲ ਚੁੱਕਦੇ ਆ ਵੀ ਉਹਦਾ ਕੀ ਬਣਿਆ ਖਿਤਾਬ ਦੀ ਆਪਾਂ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦੀ ਮਨਾ ਕੇ ਹਟੇ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਦਾ 350 ਸਾਲਾ ਗਰੇਾਈ ਦੇਵਸ ਮਨਾ ਕੇ ਹਟੇ ਆ ਸਰਕਾਰ ਉਹਦੇ ਵਿੱਚ ਕਰੋੜਾਂ ਰੁਪਏ ਲਾ ਕੇ ਫੇਲ ਰਹੀ ਤੋਂ ਮੁਜੇ ਖਾਲਸਾ ਪੰਥ ਨੇ ਇਕੱਠਾ ਇਕੱਠੇ ਹੋ ਕੇ ਉਹ ਨਗਰ ਕੀਰਤਨ ਸਤ ਗੁਰਾਂ ਦੀ ਯਾਦ ਦੇ ਵਿੱਚ ਸੀਸ ਸੰਸਕਾਰ ਦਿਵਸ ਦੇ ਤੌਰ ਤੇ ਮਨਾਇਆ ਸ਼ਾਇਦ ਉਸ ਗੱਲ ਤੋਂ ਉਤੇਜਿਤ ਹੋ ਕੇ ਇਹ ਸਾਰੀ ਜਿਹੜੀ ਆ ਉਹ ਕਾਰਵਾਈ ਕੀਤੀ ਗਈ। ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਮਹਿਸੂਸ ਕਰਦੀ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਸੰਬੰਧਿਤ ਮਾਮਲੇ 'ਚ ਪਾਰਟਾ ਦਰਜ ਕਰਨ ਦੀ ਕਾਰਵਾਈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਿੱਧੀ ਚੁਣੌਤੀ ਅਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕੀ ਅਧਿਕਾਰਾਂ ਵਿੱਚ ਸਿੱਧੀ ਸਰਕਾਰੀ ਦਖਲਅੰਦਾਜ਼ੀ ਹੈ ਇਸ ਮਾਮਲੇ ਵਿੱਚ ਸ਼੍ਰੀ ਕਾਲਤਾਪ ਸਾਹਿਬ ਦੇ ਹਦਾਇਤਾਂ ਅਨੁਸਾਰ ਕਾਰਵਾਈ ਮੁਕੰਮਲ ਕੀਤੀ ਜਾ ਚੁੱਕੀ ਹੋਣ ਦੇ ਬਾਵਜੂਦ ਵੀ ਲੰਘੇ ਦਿਨੀ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਦੇ ਬਰਾਸਤ ਦੀ ਮਾਰਕ ਤੇ ਕੁਝ ਲੋਕਾਂ ਵੱਲੋਂ ਲਗਾਏ ਗਏ ਧਰਨੇ 'ਤੇ ਸਰਕਾਰ ਤੇ ਮੰਤਰੀ ਸਪੀਕਰ ਤੇ ਵਿਧਾਇਕ ਵੱਲੋਂ ਸ਼ਮੂਲੀਅਤ ਕਰਨੀ ਤੇ ਪੁਲਿਸ ਨੂੰ ਆਦੇਸ਼ ਦੇਣ ਤੋਂ ਸ਼ਿਪਾਚ ਹੈ ਕਿ ਸਰਕਾਰ ਜਾਣ ਬੁੱਝ ਕੇ ਇਸ ਮਾਮਲੇ ਵਿੱਚ ਆਪਣੀ ਸਿਆਸਤ ਸਾਧ ਰਹੀ ਹੈ ਕਾਨੂੰਨ ਮੁਤਾਬਕ ਸਖਤ ਸਜ਼ਾਵਾਂ ਦਿੱਤੀਆਂ ਤੇ ਮੇਰਾ ਕੱਲ ਪਹਿਲੀ ਵਾਰੀ ਹੋਣਾ ਕਿ ਛੋਟੇ ਅਹੁਦੇ ਤੋਂ ਲੈ ਕੇ ਵੱਡੇ ਅਹੁਦੇ ਤੱਕ ਦੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਈ ਜਾਂਦੀ ਜੋ 2 ਘੰਟਿਆਂ ਦੇ ਵਿੱਚ ਇਹ ਕਹਿਣਾ ਵੀ ਪਰਚਾ ਦਰਜ ਹੋਜੂ ਤੇ ਕਾਰ ਵੀ ਦਿੱਤਾ ਇਹ ਕਿਸ ਪਾਸੇ ਨੂੰ ਇਸ਼ਾਰਾ ਕਰਦੀ ਹੈ ਆਪਾਂ ਮੇਰੇ ਤੋਂ ਵੀਡੀਓ ਵਾਲੇ ਭਲੀਭਾਂਤ ਵੱਧ ਜਾਣਗੇ ਅੱਜ ਦੀ ਇਹ ਅਹਿਮ ਪ੍ਰੈਸ ਕਾਨਫਰੰਸ ਆਂਟਰ ਕਮੇਟੀ ਦੇ ਸ਼ਾਰਟ ਨੋਟਿਸ ਤੇ 72 ਘੰਟੇ ਦੇ ਨੋਟਿਸ ਤੇ ਇਹ ਮੀਟਿੰਗ ਸੱਦੀ ਗਈ ਸੀ ਜਿਹਦੇ ਵਿੱਚ ਇੱਕ ਨਕਾਤੀ ਏਜੰਡਾ ਸੀ ਕਿ ਆਉਂਦੇ ਦਿਨੀ ਪੰਜਾਬ ਸਰਕਾਰ ਬੁਲਾਉਣ ਇੱਕ ਕ੍ਰਿਮੀਨਲ ਜਿਹੜਾ ਪਾਰਚਾ ਦਰਜ ਕਰਨ ਸੰਬੰਧੀ ਏ ਅਸੀਂ ਸਾਰਿਆਂ ਨੇ ਬੈਠ ਕੇ ਵਿਚਾਰ ਕਰਕੇ ਜਿਹੜਾ ਅੱਜ ਮਤਾ ਉਹ ਐਜੀਟ ਜੀ ਮੈਂ ਤੁਹਾਨੂੰ ਪੜ੍ਹ ਦਿੰਨਾ ਉਹਦੇ ਵਿੱਚ ਸਾਰੇ ਜਿਹੜੇ ਉਹ ਪੱਖ ਸਪਸ਼ਟ ਹੋ ਜਾਣਗੇ ਤੁਹਾਨੂੰ ਸਾਰਿਆਂ ਨੂੰ ਕਿਉਂਕਿ ਇਹ 213 ਦਾ ਮਸਲਾ ਪਹਿਲਾਂ ਮੈਂ ਪ੍ਰੈਸ ਕਾਨਫਰੰਸ ਬੋਲਣ ਤੋਂ ਪਹਿਲਾਂ ਇਹ ਤੁਹਾਨੂੰ ਸਾਰਿਆਂ ਨੂੰ ਸਪਸ਼ਟ ਕਰਨਾ ਚਾਹਨਾ ਕਿ ਜਿਹੜੀ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਛੇੜੀ ਅਕਾਲ ਤੱਕ ਸਾਹਬ ਤੇ ਸੌਂਪੀ ਸੀ ਉਸ ਰਿਪੋਰਟ ਵਿੱਚ ਕਿਦਰੇ ਵੀ ਸਰੂਪ ਲਾਪਤਾ ਦਾ ਜ਼ਿਕਰ ਨਹੀਂਗਾ ਔਰ ਉਹ ਜਿਹੜੀ 1000 ਪੇਜ ਦੀ ਰਿਪੋਰਟ ਆ ਉਹ ਅਸੀਂ ਆਲਰੇਡੀ ਆਪਣੀ ਵੈਬਸਾਈਟ ਤੇ ਪਾ ਚੁੱਕੇ ਹਾਂ ਕੋਈ ਵੀ ਦੇਖ ਸਕਦਾ ਉਹ ਤੋਂ ਇਲਾਵਾ ਇੱਕ 10 ਪੇਜ ਦੀ ਰਿਪੋਰਟ ਸੀ ਵੱਖ-ਵੱਖ ਜਿਹੜੇ ਕਰਮਚਾਰੀਆਂ ਦੇ ਸਬੰਧ ਦੇ ਵਿੱਚ ਉਹ ਵੀ ਵੈਬਸਾਈਟ ਤੇ ਪਈ ਆ ਉਹ ਵੀ ਸਾਰੇ ਦੇਖ ਸਕਦੇ ਆ। ਤੋਂ ਅੱਜ ਲੰਮੀ ਡਿਸਕਸ਼ਨ ਤੋਂ ਬਾਅਦ ਇਹ ਜਿਹੜਾ ਸਮੁੱਚੇ ਤੌਰ ਤੇ ਇੱਕ ਮਤਾ ਆਇਆ ਉਹ ਸਾਰੇ ਪੱਖ ਤੁਹਾਡੇ ਸਪਲਟ ਕਰਦਾ ਕਿ ਪੰਜਾਬ ਦੀ ਸਰਕਾਰ 222 ਵਿੱਚ ਬੜਗਾਰੀ ਕਾਹੜ ਨੂੰ ਚਮਕਾ ਕੇ ਲੋਕਾਂ ਨੂੰ ਗਮਰਾਹ ਕਰਕੇ ਅਸਲੀਅਤ ਤੋਂ ਓਹਲੇ ਰੱਖ ਕੇ ਖੋਜਲ ਮੀਡੀਆ ਰਾਹੀਂ ਉਪੋਜ ਵਿੱਚ ਆਈ ਸੀ ਤੇ 4 ਸਾਲ ਤੋਂ ਬਾਅਦ ਅੱਜ ਲੋਕ ਉਹਦੇ ਵੀ ਸਵਾਲ ਚੁੱਕਦੇ ਆ ਕਿ ਉਹਦਾ ਕੀ ਬਣਿਆ ਹੁਣ ਕਿਉਂਕਿ ਆ ਸਤਾਬ ਦੀ ਆਪਾਂ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾਂ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦੀ ਮਨਾ ਕੇ ਹਟੇ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ 350 ਸਾਲਾਂ ਗਰੇਾਈ ਦੇਵਸ ਮਨਾ ਕੇ ਹਟੇ ਆ ਸਰਕਾਰ ਉਹਦੇ ਵਿੱਚ ਕਰੋੜਾਂ ਰੁਪਏ ਲਾ ਕੇ ਫੇਲ ਰਹੀ ਇਹ ਲਾਜ ਮੈਂ ਕਿਉਂ ਵਰਤ ਰਿਹਾ ਕਿਉਂਕਿ ਸਾਡੇ ਵੀ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਉੱਤੇ 23 ਤੋਂ ਲੈ ਕੇ 29 ਤੱਕ ਸਮਾਗਮ ਚੱਲਦੇ ਸੀ ਤੇ 29 ਤਰੀਕ ਨੂੰ ਸਮੁੱਚੇ ਖਾਲਸਾ ਪੰਥ ਨੇ ਇਕੱਠਾ ਇਕੱਠੇ ਹੋ ਕੇ ਉਹ ਨਗਰ ਕੀਰਤਨ ਸਤ ਗੁਰਾਂ ਦੀ ਯਾਦ ਦੇ ਵਿੱਚ ਸੀਸ ਸੰਸਕਾਰ ਦਿਵਸ ਦੇ ਤੌਰ ਤੇ ਮਨਾਇਆ ਸ਼ਾਇਦ ਉਸ ਗੱਲ ਤੋਂ ਤੇਜਤ ਹੋ ਕੇ ਇਹ ਸਾਰੀ ਜਿਹੜੀ ਆ ਉਹ ਕਾਰਵਾਈ ਕੀਤੀ ਗਈ। ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਮਹਿਸੂਸ ਕਰਦੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਸੰਬੰਧਿਤ ਮਾਮਲੇ 'ਚ ਪਰਚਾ ਦਰਜ ਕਰਨ ਦੀ ਕਾਰਵਾਈ ਸ੍ਰੀ ਅਕਾਲਪਤੀ ਸਾਹਿਬ ਨੂੰ ਸਿੱਧੀ ਚੁਣੌਤੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕੀ ਅਧਿਕਾਰਾਂ ਵਿੱਚ ਸਿੱਧੀ ਸਰਕਾਰੀ ਦਖਲਅੰਦਾਜ਼ੀ ਹੈ ਕਿਉਂਕਿ ਅਕਾਲ ਤਖਬ ਸਾਹਿਬ ਨੇ ਸਾਰੀ ਬੋਰਡ ਬਣਾਇਆ ਸੀ ਜਿਹੜਾ ਆਪਣੇ ਘੋਕ ਕਮੇਟੀ ਤੇ ਉਸ ਘੋਕ ਕਮੇਟੀ ਨੇ ਫਿਰ ਰਿਪੋਰਟ ਸੀ ਅਕਾਲ ਤਖਬ ਸਾਹਿਬ ਨੂੰ ਸਮਰਪਿਤ ਕੀਤੀ ਸੀ ਇਸ ਮਾਮਲੇ ਵਿੱਚ ਸ਼੍ਰੀ ਅਕਾਲ ਤਖਬ ਸਾਹਿਬ ਦੇ ਹਦਾਇਤਾਂ ਅਨੁਸਾਰ ਕਾਰਵਾਈ ਮੁਕੰਮਲ ਕੀਤੀ ਜਾ ਚੁੱਕੀ ਹੋਣ ਦੇ ਬਾਵਜੂਦ ਵੀ ਲੰਘੇ ਦਿਨੀ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਦੇ ਬਰਾਸਤੀ ਮਾਰਕ ਤੇ ਕੁਝ ਲੋਕਾਂ ਵੱਲੋਂ ਲਗਾਏ ਗਏ ਧਰਨੇ 'ਤੇ ਸਰਕਾਰ ਦੇ ਮੰਤਰੀ ਸਪੀਕਰ ਤੇ ਵਿਧਾਇਕ ਬਲੋਂ ਸ਼ਮੂਲੀਅਤ ਕਰਨੀ ਤੇ ਪੁਲਿਸ ਨੂੰ ਆਦੇਸ਼ ਦੇਣ ਤੋਂ ਛਪਾਛ ਹੈ ਕਿ ਸਰਕਾਰ ਜਾਣ ਬੁੱਝ ਕੇ ਇਸ ਮਾਮਲੇ ਵਿੱਚ ਆਪਣੀ ਸਿਆਸਤ ਸਾਧ ਰਹੀ ਹੈ ਮੈਂ ਇਹ ਤਾਂ ਸਪੱਸ਼ਟ ਕਰਨਾ ਚਾਹਨਾ ਅਸੀਂ ਵੀ ਧਰਨੇ ਲਾ ਲਾ ਕੇ ਦੇਖੇ ਕਰਮਚਾਰੀ ਵੀ ਧਰਨੇ ਲਾਉਂਦੇ ਆ ਤੇ ਧਾਰਨਾ ਲੱਗਾ ਦੀ ਦੋ ਘੰਟਿਆਂ ਦੇ ਵਿੱਚ ਜੀ ਪਰਚਾ ਦਰਜ ਹੋ ਜਾਊਗਾ ਕਿਹੜੀ ਗਿਣੇ ਮੀਤੀ ਚਾਰਜਸ ਸੀ ਕਿ ਦੋ ਘੰਟਿਆਂ ਦੇ ਵਿੱਚ ਪਰਚਾ ਦਰਜ ਕਰਦਾਂਗੇ ਮੇਰਾ ਪਹਿਲਾਂ ਸਪੱਸ਼ਟ ਕਰਦੇ ਆ ਜਿੰਨੇ ਐਗਜ਼ੀਕਟਿਵ ਦੇ ਮੈਂਬਰ ਸਾਰੇ ਅਹੁਦੇਦਾਰ ਬੈਠੇ ਆ ਇਹ ਸਾਰੇ ਕਿਸੇ ਅਨਸਾਬ ਤੋਂ ਅਸੀਂ ਭੱਜਦੇ ਨਹੀਂ ਨਾ ਅਸੀਂ ਕਿਸੇ ਦੀ ਸਪੋਰਟ ਕਰਦੇ ਆ ਜਿਹੜਾ ਕੋਈ ਗੁਨਾਹਗਾਰ ਆ ਉਹਨੂੰ ਅਸੀਂ ਕਾਨੂੰਨ ਮੁਤਾਬਕ ਸਖਤ ਸਜ਼ਾਵਾਂ ਦਿੱਤੀਆਂ ਤੇ ਮੇਰਾ ਗੱਲ ਪਹਿਲੀ ਵਾਰੀ ਹੋਣਾ ਕਿ ਛੋਟੇ ਅਹੁਦੇ ਤੋਂ ਲੈ ਕੇ ਵੱਡੇ ਅਹੁਦੇ ਤੱਕ ਦੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਈ ਹੈ। ਜੋ 2 ਘੰਟਿਆਂ ਦੇ ਵਿੱਚ ਇਹ ਕਹਿਣਾ ਵੀ ਪਰਚਾ ਦਰਜ ਹੋਜੂ ਤੇ ਕਾਰ ਵੀ ਦਿੱਤਾ। ਇਹ ਕਿਸ ਪਾਸੇ ਨੂੰ ਇਸ਼ਾਰਾ ਕਰਦੀ ਹੈ ਆਪਾਂ ਮੇਰੇ ਤੋਂ ਤੁਸੀਂ মিডিਆ ਵਾਲੇ ਭਲੀਭਾਨ ਵਧ ਜਾਣਦੇ ਆ। ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਅੱਜ ਦੀ ਇਕੱਤਰਤਾ ਛਪਾਈਟ ਕਰਦੀ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦਾ ਮਾਮਲਾ ਬੇਅਦਬੀ ਜਾਂ ਪਾਵਨ ਸਰੂਪ ਗੁੰਮ ਹੋਣ ਦਾ ਨਹੀਂ। ਸਗੋਂ ਕੁਝ ਮੁਲਾਜ਼ਮਾਂ ਵੱਲੋਂ ਪੈਸਿਆਂ ਦੀ ਕੀਤੀ ਹੀਰਾ ਫੇਰੀ ਦਾ ਹੈ ਇਸ ਮਾਮਲੇ ਨੂੰ ਬਿਆਦਬੀ ਅਤੇ ਪਾਵਨ ਸਰੂਪ ਗੁੰਮ ਹੋਣ ਬਾਜੋ ਪ੍ਰਚਾਰਨਾ ਸਿੱਖ ਕੌਮ ਦੀ ਸਰਮੌਰ ਸੰਸਥਾ ਨੂੰ ਬਦਨਾਮ ਕਰਨ ਅਤੇ ਸਿੱਖ ਸੰਸਥਾ ਦਿਆਂ ਵਿੱਚ ਭਾਵਨਾਵਾਂ ਦੀਆਂ ਭਾਵਨਾਵਾਂ ਨੂੰ ਛੱਟ ਮਾਰਨ ਦੀ ਸਿਆਸੀ ਸਾਜ਼ਿਸ਼ ਹੈ ਜਿਸ ਵਿੱਚ ਪੰਜਾਬ ਦੀ ਮੌਜੂਦਾ ਸਰਕਾਰ ਪੂਰੀ ਤਰ੍ਹਾਂ ਸ਼ਾਮਲ ਹੈ ਇਹ ਮੈਂ ਤਾਂ ਪਹਿਲਾਂ ਵੀ ਕੀਤਾ ਸੀ ਕਿ ਪਹਿਲਾਂ ਬਰਗਾੜੀ ਤੇ ਹੁਣ ਇਹਨੂੰ 4 ਸਾਲ ਬਾਅਦ ਧਰਨਾ ਕਾਦਾ ਲੱਗਾ ਓਥੇ ਸਾਨੂੰ ਪਹਿਲੀ ਵਾਰ ਪਤਾ ਤੇ ਅੱਜ ਸਮਾ ਮੁਕਣ ਦੇ ਕਿਨਾਰੇ ਆ ਗਿਆ ਬਲੌਗ ਸੰਭਤੀਆ ਜਿਹੜਾ ਬ੍ਰਿਚ ਲੋਕ ਚੋਣਾ ਲੜਦੇ ਸੀ ਤੇ ਦੂਸਰੇ ਪਾਸੇ ਆ ਕੇ ਲੋਕਾਂ ਨੂੰ ਸਪੱਸ਼ਟ ਕਰਨ ਲਈ ਤਾਂ ਕੁਝ ਵੀ ਨਹੀਂ ਤੇ ਆ ਨਵਾਂ ਇੱਕ ਫਿਰ ਜਿਹੜਾ ਇਹਨਾਂ ਨੇ ਸਵਾਗ ਰਾ ਚਲਿਆ ਸ੍ਰੀ ਅਕਾਲ ਤਖਤ ਸਭ ਤੋਂ ਡਾਕਟਰ ਈਸ਼ਰ ਸਿੰਘ ਐਡਵੋਕੇਟ ਦੀਗਵਾਈ ਹੇਠ ਮੜਾਈ ਜਾਂਚ ਕਮੇਟੀ ਨੇ ਆਪਣੀ ਰਿਪੋਰਟ ਵਿੱਚ ਸਾਫ਼ ਕੀਤਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਪਬਲਿਕੇਸ਼ਨ ਵਿਭਾਗ ਵਿੱਚ ਕੰਮ ਕਰਦੇ ਕੁਝ ਮਲਾਜਮਾਂ ਨੇ ਨਿੱਜੀ ਲਾਲਸਾ ਕਰਕੇ ਆਪਣੇ ਕੁਕਰਮਾਂ ਉੱਪਰ ਪੜਦਾ ਪਾਉਣ ਦੀ ਸਫਲ ਕੋਸ਼ਿਸ਼ ਕੀਤੀ। ਇਸ ਸਬੰਧੀ ਸ਼੍ਰੀ ਕਲਤਕ ਸਾਬ ਦੇ ਜਥੇਦਾਰ ਵੱਲੋਂ ਬਣਾਈ ਕਮੇਟੀ ਦੀ ਰਿਪੋਰਟ ਅਨਸਾਰ ਅੰਤਰ ਕਮੇਟੀ ਦੇ ਮਤਾ ਨੰਬਰ 466 ਇਹ ਉਦੋਂ ਦੇ ਆ 2020 ਦੇ ਮਿਤੀ 27/8/2020 ਰਾਹੀਂ ਕਾਰਵਾਈ ਕੀਤੀ ਗਈ ਤੇ ਕੁਝ ਮਲਾਜਮਾਂ ਤੇ ਕਾਨੂੰਨੀ ਕਾਰਵਾਈ ਦਾ ਵੀ ਫੈਸਲਾ ਹੋਇਆ ਪਰੰਤੂ ਵੱਖ-ਵੱਖ ਸੇਖ ਵਿਦਵਾਨਾਂ ਦੇ ਕਹਿਣ ਅਤੇ ਡਾਕਟਰ ਇਸ਼ਰ ਸਿੰਘ ਦੀ ਰਿਪੋਰਟ ਵਿੱਚ ਪਰਚੇ ਦਰਜ ਕਰਵਾਉਣ ਬਾਰੇ ਕੋਈ ਸਬਾਰਥ ਨਾ ਹੋਣ ਕਰਕੇ ਅੰਤਰ ਕਮੇਟੀ ਦੀ ਖਤਰਤਾ ਦੇ ਮਤਾ ਨੰਬਰ 493 ਮਿਤੀ 5 9 20 ਰਾਹੀਂ ਕਾਨੂੰਨੀ ਕਾਰਵਾਈ ਦੀ ਥਾਂ ਆਪਣੇ ਤੌਰ ਤੇ ਪੂਰੀ ਕਾਰਵਾਈ ਦੀ ਪ੍ਰਵਾਨਗੀ ਦਿੱਤੀ ਗਈ ਸੀ ਇਸ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਪੜਤਾਲ ਵਿੱਚ ਪੋਲਸ ਦੀ ਦਖਲਅੰਦਾਜ਼ੀ ਮਰਿਆਦਾ ਤੇ ਪਰੰਪਰਾਵਾਂ ਦੇ ਵਿਰੁੱਧ ਹੋਵੇਗੀ। ਇਹ ਦੋਹਾਂ ਮਦਿਆਂ ਦੀ ਬਿਰੋੜਤਾ ਜਨਰਲ ਹਾਊਸ ਦੇ ਅਜਲਾਸ ਨੰਬਰ ਮਤਾ ਨੰਬਰ 368 ਮਿਤੀ 22 2002 ਰਾਹੀਂ ਵੀ ਹੋ ਚੁੱਕੀ ਹੈ। ਇਹ ਪਹਿਲਾ ਮਤਾ ਸੀ ਲੜਾਈ ਆ ਕਬੀ ਦਾ ਜਿਹਦੀ ਫਿਰ ਮੁੜ ਕੇ ਪੋਸ਼ਟੀ ਨਹੀਂ ਹੋਈ 5 9 20 ਨੂੰ ਤੇ ਉਹਦੇ ਮੁਤਾਬਕ ਫਿਰ ਵਿਭਾਗੀ ਕਾਰਵਾਈ ਨਾਲ ਦੇ ਖਿਲਾਫ ਕਰਨ ਦਾ ਸੋਮਨੀ ਕਮੇਟੀ ਦੀ ਅੰਤਰ ਕਮੇਟੀ ਦਾ ਹੈ ਮਸਲਾ ਸੀ ਉਹ ਹੋਈ ਵੀ ਜਿਹਦੀ ਪ੍ਰੋਟਾ ਜਨਰਲ ਹਾਊਸ ਵਿੱਚ ਵੀ ਹੋਈ ਆ ਹੁਣ ਸਰਕਾਰ ਇਸ ਮਾਮਲੇ ਵਿੱਚ ਐਫ ਆਈ ਆਰ ਦਰਜ ਕਰਨ ਦਾ ਫੈਸਲਾ ਆਪਣੀਆਂ ਨਕਾਮੀਆਂ ਨੂੰ ਛਪਾਉਣ ਅਤੇ ਸਿਆਸੀ ਇੱਛਾ ਦੀ ਪੂਰਤੀ ਲਈ ਹੈ ਕਿਉਂਕਿ ਬਿਆਦਬੀਆਂ ਤੇ ਸਿਆਸਤ ਕਰਕੇ ਸੱਤਾ ਹਾਸਲ ਕਰਨ ਵਾਲੇ 4 ਸਾਲ ਬੀਤਣ ਬਾਅਦ ਵੀ ਕੋਈ ਇਨਸਾਫ ਨਹੀਂ ਕਰ ਸਕੇ ਜਿਹੜਾ ਫੋਕਸ ਇੱਥੇ ਆਪਾਂ ਮੈਂ ਪਹਿਲਾਂ ਸ਼ੁਰੂ ਕੀਤਾ ਸੀ ਉਹ ਕਦੇ ਮੱਦੇਨਜ਼ਰ ਅੱਜ ਦੀ ਇਕਤਰਤਾ ਸਰਕਾਰ ਵੱਲੋਂ ਸਿੱਖ ਸੰਸਥਾਵਾਂ ਦੇ ਪ੍ਰਬੰਧ ਨੂੰ ਬਦਨਾਮ ਕਰਨ ਦੀ ਨੀਤੀ ਦੀ ਸਾਖ ਤੇ ਨਿੰਦਿਆ ਕਰਦਾ ਆਗਾਹ ਕਰਦੀ ਹੈ ਕਿ ਸਿੱਖ ਕੌਮ ਆਪਣੀਆਂ ਸੰਸਥਾਵਾਂ ਦੇ ਪ੍ਰਬੰਧਾਂ ਵਿੱਚ ਸਰਕਾਰੀ ਦਖਲ ਨੂੰ ਕਦੇ ਵੀ ਪ੍ਰਵਾਨ ਨਹੀਂ ਕਰੇਗੀ ਇਕਤਰਤਾ ਵਿੱਚ ਇਹ ਵੀ ਪ੍ਰਮਾਨ ਹੋਇਆ ਕਿ ਸਾਰੇ ਮਾਮਲੇ ਸੰਬੰਧੀ ਕਿਉਂਕਿ ਛਿੜੀ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ ਡਾਇਰੈਕਟਰ ਰਿਸ਼ਰ ਸਿੰਘ ਦੇ ਜਾਂਚ ਕਮਿਸ਼ਨ ਦੀ ਰਿਪੋਰਟ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਸੀ ਇਸ ਲਈ ਸਮੁੱਚਾ ਮਾਮਲਾ ਵਿਚਾਰ ਤੇ ਆਦੇਸ਼ ਲਈ ਸ਼੍ਰੀ ਅਕਾਲਤਾ ਸਾਹਿਬ ਦੇ ਜਥੇਦਾਰ ਸਾਹਿਬ ਪੇਪਾਸ ਭੇਜਿਆ ਜਾ ਰਿਹਾ ਤੋਂ ਮੈਂ ਇਹ ਜਿਹੜੇ ਤੁਹਾਨੂੰ ਸਾਰੀਆਂ ਇਹ ਦਸੀਆਂ ਇਹਦੇ ਵਿੱਚ ਜੋ ਹੁਣ ਤੱਕ ਦੀ ਕਾਰਵਾਈ ਹੋਈ ਸੀ ਉਹ ਸਾਰੀ ਸਪੱਸ਼ਟ ਵੀ ਹੋ ਗਈ ਆ ਤੇ ਸਰਕਾਰ ਦੀ ਜਿਹੜੀ ਆ ਉਹ ਮਨਸ਼ਾ ਵੀ ਸਾਹਮਣੇ ਆ ਗਈ ਆ ਕਿ ਆਲਟੀਮੇਟਲੀ ਜਿਹੜੀ ਆ ਸਰਕਾਰ ਕਰਨਾ ਕੀ ਚਾਹੁੰਦੀ ਆ ਤੋ ਇਹਨਾਂ ਨੂੰ ਬੇਨਤੀ ਕਰਕੇ ਤੁਹਾਡਾ ਵੀ ਧੰਨਵਾਦ ਕਰਦਾ ਤੁਸੀਂ ਚੇਚੇ ਤੌਰ ਤੇ ਸਾਰੇ ਪਹੁੰਚੇ ਹੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦਾ ਤੁਸੀਂ ਪ੍ਰਧਾਨ ਮੋਢੇ ਦੇ ਨਾਲ ਇੱਕ ਵਕੀਲ ਵੀ ਹੋ ਕੰਬੀਦਾ ਐਫ ਆਈ ਆਰ ਦਾ ਕਰਤੀ ਤੁਸੀਂ ਸਵਾਲ ਜ਼ਰਾ ਕੀਤਾ ਕਿ 2 ਘੰਟੇ ਦੇ ਵਿੱਚ ਐਫ ਆਈ ਆਰ ਦਾ ਜੋ ਉਹਨਾਂ ਅੱਗੇ ਦਾ ਕਾਨੂੰਨੀ ਪੱਖ ਕੀ ਆ ਇਹਨੂੰ ਕਿੱਦਾਂ ਅਸੀਂ ਟੈਨਸ਼ਨ ਨਹੀਂ ਹੋਏਗਾ ਅਸੀਂ ਅਸੀਂ ਇਹਨੂੰ ਬਿਲਕੁਲ ਸਰਕਾਰੀ ਦਖਲਅਦਾਜ਼ੀ ਸਿੱਧੀ ਕਲੀਅਰ ਕਰਦੇ ਆਂ ਅਸੀਂ ਉਸ ਐਫਆਈਆਰ ਨੂੰ ਅਸੀਂ ਨਹੀਂ ਮੰਨਦੇ ਕਿਉਂਕਿ ਸਾਡਾ ਦੇਖੋ ਕਈ ਸਵਾਲ ਚੁੱਕਦੇ ਆ ਕਿ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੱਲੇ ਕੋਟਾ ਚ ਜਾਂਦੇ ਆ ਜਦੋਂ ਸਾਡੇ ਕੋਈ ਕਪੜੇ ਬਾਜ਼ੀਆਂ ਹੁੰਦੀਆਂ ਸਾਡੀ ਸਬ ਕਮੇਟੀ ਬਣਦੀ ਆ ਪੜਤਾਲ ਕਰਦੀ ਆ ਨੋਟਸ ਦਿੰਦੀ ਆ ਸ਼ੋਕਾਜ ਨੋਟਸ ਦਿੰਦੇ ਉਹਨਾਂ ਦਾ ਜਵਾਬ ਆਉਂਦਾ ਉਦੋਂ ਜਿਹੜਾ ਕੋਈ ਪੀੜਤ ਹੁੰਦਾ ਹਾਈ ਕੋਰਟ ਚ ਜਾਂਦਾ ਤੇ ਹਾਈ ਕੋਰਟ ਆਰਡਰ ਕੀ ਕਰਦੀ ਬਈ ਸਪੀਕਿੰਗ ਆਰਡਰ ਪਾਸ ਕਰੋ ਕਈ ਕੇ ਸੱਚ ਨਹੀਂ ਹੁੰਦਾ ਪਰ ਅਸੀਂ ਕਾਰਵਾਈਆਂ ਆਪ ਕਰਦੇ ਆ ਤੇ ਜੇ ਭਈ ਆਪਾਂ ਇਹੋ ਕੰਮ ਕਰਨਾ ਸ਼ੁਰੂ ਕਰਤਾ ਫਿਰ ਤਾਂ ਸ਼ੋਮਣੀ ਕਮੇਟੀ ਤੱਕ ਫੇਰ ਬਾਤ ਖਤਮ ਹੋਈ ਫੇਰ ਸਰਕਾਰੀ ਦੌਰ ਦੇ ਉੱਤੇ ਫੌਜ ਤੇ ਪੁਲਿਸ ਦਾ ਪਹਿਲਾਂ ਵੀ ਬੜੀ ਹੁਣ ਅੰਦਰ ਪ੍ਰਬੰਧ ਦੇ ਵੜ ਕੇ ਇਸ ਐਕਟ ਨੂੰ ਖਤਮ ਕਰ ਲਈ ਨਵੀਂ ਤਜਵੀਜ਼ ਆ ਸੋ ਮੇਰਾ ਕਹਿਣ ਤੋਂ ਭਾਵ ਐਫ ਆਈ ਆਰ ਜਿਹੜੀ ਕੀਤੀ ਉਹ ਮੈਲਾਫਾਈਡੀ ਇੰਟੈਂਸ਼ਨ ਨਾਲ ਕੀਤੀ ਆ ਉਹਦੇ ਪਿੱਛੇ ਰਾਜਸੀ ਰੋਟੀਆਂ ਸੇਕਣ ਦੀ ਮਨਸ਼ਾ ਨਾਲ ਕੀਤੀ ਗਈ ਆ ਬਾਕੀ ਅਸੀਂ ਇਹਨੂੰ ਮੁੰਡੋ ਰੱਦ ਕਰਦੇ ਆ ਅਸੀਂ ਐਸੇ ਆਪਾਂ ਦੇ ਬਿਲਕੁਲ ਹੱਕ ਜਣਗੇ ਨਾ ਕਿ ਜਿਹਦਾ ਰੱਦ ਕਰ ਦਿੱਤੀ ਦੀ ਦਿੱਤਾ ਤੇ ਉਹਨਾਂ ਨੇ ਕਰ ਉਹ ਉਹਦਾ ਉਹਦਾ ਹੁਣ ਉਹਨਾਂ ਦਾ ਜਵਾਬ ਉਹਨਾਂ ਨੂੰ ਪੁੱਛੋ ਉਹਨਾਂ ਦਾ ਜਵਾਬ ਜਿਹੜਾ ਮੈਨਜ਼ ਦੇਣਾ ਤੁਹਾਨੂੰ ਕਹਿੰਦੇ ਜਵਾਬ ਦੇਤਾ ਅਸੀਂ ਆ ਅਸੀਂ ਆ ਲਾਈਨ ਦੇ ਦਿੱਤਾ ਸ੍ਰੀ ਅਕਾਲਤਖ ਸਾਹਿਬ ਨੂੰ ਦੇ ਦਿੱਤੀ ਆ ਉਹ ਗੱਲ ਤੱਕ ਸਾਹਿਬ ਇਹ ਤੇ ਕਾਰਵਾਈ ਕਰਕੇ ਸਾਨੂੰ ਦੱਸਣਗੇ ਜੋ ਅਲਾਈਨ ਦੇਣਗੇ ਅਸੀਂ ਉਹ ਆਪਣੇ ਭਾਈ ਜੀ ਕਹਿੰਦੇ ਇੱਕ ਕੇਸ ਇਹ ਤੋਂ ਹੋਰ ਬੈਦਾ ਜੀ ਉਹਨਾਂ ਨੇ ਐਫ ਆਈ ਆਰ ਕੋ ਹੋਰ ਕਿਤਾਬ ਜੀ 1999 ਦੇ ਚਤਾਵਾਲ ਹੋਈ ਹੈ ਕਿਤਾਬ ਕੋ ਪੈਂਡੋ ਜੀ ਕਿਤਾਬ ਦਾ ਨਾਮ ਦੋਨੇ ਪੈਂਡੋ ਜੀ ਕਿਤਾਬ ਵਾਲੇ ਮਾਮਲੇ ਤੇ ਵੀ 1999 ਦੀ ਉਹ ਜਿਹੜੀ ਕਿਤਾਬ ਆ ਆ ਇੱਕ ਕਿਤਾਬ ਆ ਹਿਸਟਰੀ ਆਫ ਦਾ ਸਿੱਖਸ ਇਹ ਇੰਗਲਿਸ਼ ਦੀ ਆ ਇਹ ਕਨਿੰਘਮ ਨੇ ਜਿਹੜੀ ਲਿਖੀ ਆ ਤੇ ਇਹਨੂੰ ਫਾਰਵਰਡ ਕੀਤਾ ਪਤਵੰਤ ਸਿੰਘ ਨੇ ਇਹਦੀ ਜਿਹੜੀ ਸਪਾਈ ਆ ਇਹ ਰੂਪਾ ਪਬਲਿਕੇਸ਼ਨ ਨੇ ਕੀਤੀ ਆ ਨਵੀਂ ਦਿੱਲੀ ਤੋਂ ਇਹਦਾ ਉਹਨੇ ਲੱਥਾ ਕੀਤਾ ਇਹ ਅੱਜ ਵੀ ਮਾਰਕੀਟ ਚ ਮਿਲ ਰਹੀ ਆ ਜਿਸ ਲਈ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਪਤਾ ਲੱਗਾ ਵੀ ਗਲਤ ਹੋਇਆ ਤੁਰੰਤ ਕਾਰਵਾਈ ਇਹਦੇ ਤੇ ਕਰਦਿਆਂ ਇਹ ਕਮੇਟੀ ਆਪਣੇ ਜ਼ਬਤ ਕਰਨ ਦਾ 300 ਕਿਤਾਬਾਂ ਛਪੀਆਂ ਸੀ ਉਹਨਾਂ ਨੂੰ ਤੁਰੰਤ ਜ਼ਬਤ ਕਰਨ ਦਾ ਜਿਹੜਾ ਉਹ ਫੈਸਲਾ ਲਿਆ ਗਿਆ ਔਰ ਫੈਸਲੇ ਤੋਂ ਬਾਅਦ 2007 ਦੇ ਵਿੱਚ ਜਨਰਲ ਹੌਸ ਦੇ ਵਿੱਚ ਸਮੂਚੀ ਕੌਮ ਕੋਲੋਂ ਮਾਫੀ ਮੰਗੀ ਗਈ ਕਿ ਇਹ ਜਿਹੜਾ ਮਾਮਲਾ ਆ ਇਹ ਗਲਤ ਹੋ ਗਿਆ ਇਸ ਲਈ ਅਸੀਂ ਸਮੂਚੀ ਕੌਮ ਕੋਲੋਂ ਇਹ ਮਾਫੀ ਮੰਗਦੇ ਆ ਇਹਦੇ ਵਿੱਚ ਫੇਰ ਆ ਘਵਾਰ ਦੇ ਵਿੱਚ ਬਕਾਇਦਾ ਹਥਿਆਰ ਲੱਗਾ ਹੈਗਾ 24 ਦਾ 10 ਨੂੰ ਇਹ ਆ 2 ਵਾਰ ਤੇ ਆ ਰਿਹਾ ਕਜੀਚੇ ਕਜਗਵਾਲੀ ਸੇ ਇਹ ਉਦੋਂ ਦਾ ਚ ਲੱਗੇ ਸਿੱਖ ਕੌਮ ਤੋਂ ਸਮੁੱਚੀ ਤੋਂ ਜਨਰਲ ਹਾਊਸ ਦੇ ਵਿੱਚ ਮਤਾ ਕਰਕੇ ਮਾਫੀ ਮੰਗੀ ਗਈ। ਉਦੋਂ ਬਾਅਦ ਫਿਰ 2118 ਦੇ ਵਿੱਚ ਆ ਦੁਬਾਰਾ ਜਿਹੜਾ ਕਿਉਂਕਿ ਕੋਰਟ ਆਪਣੇ ਜੁਡੀਸ਼ੀਅਲ ਕੋਰਟ ਦੇ ਵਿੱਚ ਚੱਲ ਗਿਆ ਸੀ ਕੇਸ ਉੱਥੋਂ ਡਿਸਪੋਜ਼ ਹੋਣ ਤੋਂ ਬਾਅਦ 11 8 2118 ਨੂੰ ਆ 25 8 18 ਨੂੰ ਇਹ ਇਸ਼ਤਿਹਾਰ ਫੇਰ ਖ਼ਬਰਾਂ 'ਚ ਲੱਗੇ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਨੇ ਕੌਮ ਕੋਲੋਂ ਮਾਫੀ ਵੀ ਮੰਗੀ ਆ। ਤੇ ਇਹ ਗਲਤ ਟ੍ਰਾਂਸ ਇਹਦੀ ਟ੍ਰਾਂਸਲੇਸ਼ਨ ਹੋਈ ਆ ਇਹ ਮੈਂ ਇਹਨੂੰ ਇਹ ਨਹੀਂ ਕਹਿੰਦਾ ਬਈ ਟ੍ਰਾਂਸਲੇਸ਼ਨ ਹੋਈ ਤੇ ਗਲਤ ਹੋਈ ਇਸ ਲਈ ਜਨਰਲ ਹਾਊਸ ਨੇ ਆਪਣੇ ਬਕ ਬਕ ਸਮੇਂ ਸਿਰ ਆਪਣੀਆਂ ਇਹਨਾਂ ਦੀਆਂ ਮੁਆਫੀਆਂ ਵੀ ਮੰਗੀਆਂ ਤੇ ਗਲਤੀ ਦਾ ਅਸਾਸ ਵੀ ਕੀਤਾ ਤੇ ਕਿਤਾਬਾਂ ਬੁੱਕ ਠੀਕ ਸੀ ਟ੍ਰਾਂਸਲੇਸ਼ਨ ਨਹੀਂ ਬੁੱਕ ਬੁੱਕ ਵੀ ਗਲਤ ਆ ਬੁੱਕ ਵੀ ਗਲਤ ਆ ਔਰ ਇਹ ਜਿਹੜੀ ਟ੍ਰਾਂਸਲੇਸ਼ਨ ਹੋਈ ਆ ਉਹਦੇ ਵਿੱਚ ਗਲਤੀ ਜਿਹੜੀ ਉਹ ਤਾਂ ਮੈਂ ਤੁਹਾਨੂੰ ਦੱਸਿਆ ਬਈ ਜਨਰਲ ਹਾਊਸ ਦੇ ਦੋ ਮਤੇ ਆ ਤੇ ਪਬਲਿਕਸ਼ਨ ਦੇ ਵਿੱਚ ਆਪਣੇ ਅਖਬਾਰਾਂ ਦੇ ਵਿੱਚ ਉਹਦੀ ਗਲਤੀ ਦਾ ਸਾਹਮਣੇ ਇਹ ਜਨਰਲ ਲੋਕ ਚ ਮਤੇ ਵੀ ਪਾਈ ਆ ਤੋਂ ਬਹੁਤ ਬਹੁਤ ਧੰਨਵਾਦ ਜੀ ਭਾਈ ਗੁਰਜੀਤ ਕਾਲਸਾਹ ਬਾਈ ਥੈਂਕ ਯੂ ਕਾਨਾ ਦਾ ਵੀ ਦਿੱਖਦੀ ਪਈ ਆ ਹਾਂ ਮੈਂ ਮੈਂ ਤਾਂ ਜਿੰਨਾ ਭਜੇ ਇੱਕ ਮਿੰਟ ਮੈਨੂੰ ਇੱਕ ਪਲਸ ਉਹ ਕੋਈ ਰੈਕਟਰ ਕਾਰਵਾਈ ਆ ਇਸ ਤੋਂ ਵੀ ਕਾਰਵਾਈ ਬਿਲਕੁਲ ਪਰਲੇਟ ਜਿਹੜੇ ਸ਼ੋਰ ਦੀ ਕਮੇਟੀ ਤੋਂ ਪ੍ਰਾਰंभ ਹੀ ਕਰਦੇ ਪਏ ਨੇ ਉਹਨਾਂ ਨੂੰ ਆਪ ਪੁੱਛ ਨਹੀਂ ਆਉਂਦੀ ਦੇਖੋ ਆ ਜਿਹੜੀ ਆ ਇਹ ਮਾਰਕੀਟ ਚ ਉਹਨਾਂ ਨੇ ਲਈ ਆ ਹਾਂਜੀ ਔਰ ਇਹ ਮਾਰਕੀਟ ਦੇ ਵਿੱਚ ਅੱਜ ਵੀ ਇਹ ਛਾਪ ਰਹੀ ਆ ਹਿਸਤੀ ਆ ਦਾ ਸਿਰ ਜਿਹਦਾ ਲੱਗਾ ਕਿਦਾ ਮੈਂ ਇਹਨੂੰ ਰੂਲ ਆਊਟ ਨਹੀਂ ਕਰਦਾ ਜਮੈਂ ਕਿਉਂਕਿ ਸ਼ੋਮਨੀ ਕਮੇਟੀ ਨੇ ਗਲਤੀ ਕੀਤੀ ਠੀਕ ਹੋਈ ਪਰ ਮਾਫੀ ਵੀ ਮੰਗ ਲਈ ਤੇ ਉਹਦੇ ਵਿੱਚ ਤੇ ਆਹ ਜਿਹੜੀ ਆਪਣੀ ਜਿਹੜੀ ਮੂਰ ਰੂਪਿਆ ਇਹ ਮੂਰ ਮੈਂ ਇਹਦੀ ਮੈਂ ਇਹ ਐਤੇ ਵੀ ਬੈਨ ਅਸੀਂ ਦਾ ਬੈਨ ਆਪਣਾ ਸ਼ੋਮਨੀ ਕਮੇਟੀ ਨੂੰ ਲਾਤਾ ਜਿਹੜੀ ਟ੍ਰਾਂਸਲੇਸ਼ਨ ਹੋਈ ਆ ਤੇ ਆਹ ਤਾਂ ਸਰਕਾਰ ਆ ਸਰਕਾਰ ਨੂੰ ਇਹਦੀ ਪਾਲਵੇ ਕਰਨੀ ਚਾਹੀਦੀ ਇਹ ਤੇ ਕਿਉਂ ਨਹੀਂ ਥੈਂਕ ਯੂ ਜੀ ਥੈਂਕ ਯੂ ਮਿਹਰਬਾਨੀ